ਕਿਸਾਨਾਂ ਦੇ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਉਹ ਦਿੱਲੀ ਵੱਲ ਕੂਚ ਕਰਨਗੇ। ਭਾਵੇਂ ਕਿ ਉਹ ਕਹਿੰਦੇ ਲੱਖਾਂ ਮੀਟਿੰਗਾਂ ਹੋਣ, ਅਸੀਂ ਨਹੀਂ ਚਾਹੁੰਦੇ ਹੁਣ ਕੇਂਦਰ ਦੇ ਨਾਲ ਕੋਈ ਸਮਝੌਤਾ ਕਰਨਾ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਗੁਰੂ ਦਾ ਓਟ ਆਸਰਾ ਲੈ ਲਿਆ ਹੈ ਤੇ ਅਸੀਂ ਹੁਣ ਦਿੱਲੀ ਵੱਲ ਕੂਚ ਕਰਾਂਗੇ, ਭਾਵੇਂ ਲੱਖ ਬੈਰੀਗੇਟ ਲਗਾਏ ਜਾਣ, ਭਾਵੇਂ ਕਿ ਸ਼ੰਭੂ ਬਾਰਡਰ, ਟਿੱਕਰੀ ਬਾਰਡਰ, ਖਨੌਰੀ ਬਾਰਡਰ, ਜੋ ਵੀ ਬਾਰਡਰਾਂ ਤੇ ਜੋ ਅੱਜ ਤਸਵੀਰਾਂ ਆਈਆਂ ਨੇ, ਬੈਰੀਗੇਟ ਲਗਾਏ ਗਏ ਨੇ ਪੱਕੇ ਤੌਰ ਤੇ, ਅਸੀਂ ਸਭ ਗੁਰੂ ਦੇ ਓਟ ਦੇ ਨਾਲ ਤੋੜ ਦਿੱਤੇ ਜਾਵਾਂ ਤੋੜ ਦੇਵਾਂਗੇ। ਭਾਵੇਂ ਕਿ ਸਰਕਾਰ ਮੀਟਿੰਗਾਂ ਕਰਵਾ ਰਹੀ ਹੈ, ਪਰ ਮੀਟਿੰਗਾਂ ਦਾ ਸਿੱਟਾ ਬੇਸਿੱਟਾ ਹੀ ਨਿਕਲ ਰਿਹਾ ਹੈ, ਜਿਸ ਨੂੰ ਲੈ ਕੇ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਅਸੀਂ ਤਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ ਹੀ ਕਰਾਂਗੇ।
ਓਏ ਲੈ ਯਾਰ। ਪੰਧੇਰ ਸਾਹਿਬ, ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਵਾਸਤੇ ਕੀ ਕਹਿਣਾ ਚਾਹੋਗੇ ਜੀ ਅੱਜ?
ਇੱਧਰ ਫੜਾ ਦੇ।
ਦੇਖੋ,
ਚੱਪਰ ਯਾਰ।
ਦਿੱਲੀ ਵਾਲੇ ਮੋਰਚੇ ਨੂੰ ਲੈ ਕੇ ਆਪਾਂ ਅੱਜ ਗੁਰੂ ਰਾਮਦਾਸ ਦੇ ਦਰ ਤੇ ਨਤਮਸਤਕ ਹੋਣਾ ਸੀ। ਕੁਝ ਕਾਰਨਾਂ ਕਰਕੇ ਮੈਂ ਲੇਟ ਹੋ ਗਿਆ, ਜਾਮ ਸੀਗਾ। ਤੇ ਅਸੀਂ ਗੁਰੂ ਘਰ ਵਿੱਚ ਅੱਜ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ ਵੀ ਜਿਹੜਾ ਦਿੱਲੀ ਮੋਰਚਾ ਦੋ ਵਾ, ਉਹਦੇ ਵਿੱਚ ਜਿਹੜੇ ਦੇਸ਼ ਦੇ ਕਿਸਾਨ ਮਜ਼ਦੂਰ ਆ, ਉਹਨਾਂ ਨੂੰ ਫਤਿਹ ਮਿਲੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋਣ। ਇਸ ਕਰਕੇ ਅਸੀਂ ਅੱਜ ਦਰਬਾਰ ਸਾਹਿਬ ਨਤਮਸਤਕ ਹੋਣ ਚੱਲੇ ਹਾਂ।
ਪੰਧੇਰ ਸਾਹਿਬ, ਕੱਲ ਇੱਕ ਮੀਟਿੰਗ ਤੁਸੀਂ ਬੜੀ ਲੰਬੀ ਕੀਤੀ, ਕੀ ਕੋਈ ਗੱਲਬਾਤ ਚੱਲ ਰਹੀ ਆ? ਕੀ ਉਸ ਦੇ ਅਹ, ਜਿਵੇਂ ਹਰਿਆਣਾ ਚ ਅੱਜ ਇੰਟਰਨੈਟ ਵੀ ਸਸਪੈਂਡ ਕਰਤਾ, ਕੀ ਕਹਿਣਾ ਚਾਹੋਗੇ?
ਆ ਦੇਖੋ, ਕੱਲ ਜਿਹੜੀ ਗੱਲਬਾਤ ਅੰਮ੍ਰਿਤਸਰ 'ਚ ਹੋਈ ਸੀਗੀ ਵੱਡੇ ਅਧਿਕਾਰੀਆਂ ਨਾਲ, ਉਹਦੇ ਲੈ ਕੇ ਕੇਂਦਰ ਦੀ ਚਿੱਠੀ ਆ ਗਈ ਸਾਨੂੰ ਵੀ ਕੇਂਦਰ ਦੇ ਜਿਹੜੇ ਤਿੰਨ ਮੰਤਰੀ ਆ, ਉਹ ਬਾਰਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਵਿਦ ਪੰਜਾਬ ਸਰਕਾਰ ਉਹ ਕਿਸਾਨਾਂ ਦਾ ਜਿਹੜਾ ਐਸਕੇਐਮ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦਾ ਜਿਹੜਾ ਡੈਲੀਗੇਟ ਜਾਊਗਾ ਉੱਥੇ, ਉਹਨਾਂ ਨਾਲ ਵਿਚਾਰ ਚਰਚਾ ਕਰਨਗੇ। ਉਹਦਾ ਰਿਜ਼ਲਟ ਦੇਖੋ, ਡੈਲੀਗੇਸ਼ਨ 'ਚ ਤਕਰੀਬਨ ਮੈਨੂੰ ਲੱਗਦਾ ਵੀਹ ਤੋਂ ਪਲੱਸ ਦਾ ਡੈਲੀਗੇਸ਼ਨ ਹੋਊਗਾ।
ਡੈਲੀਗੇਸ਼ਨ 'ਚ ਕੌਣ ਕੌਣ ਹੋਊਗਾ ਪੰਧੇਰ ਸਾਹਿਬ?
ਕੇਐਮਐਮ ਦੀਆਂ ਵੀ ਬਾਰਾਂ ਤੇਰਾਂ ਧਿਰਾਂ ਹੋਣਗੀਆਂ ਤੇ ਐਸਕੇਐਮ ਨਾਨ ਪੋਲੀਟੀਕਲ ਦੀਆਂ ਵੀ, ਪੂਰੀਆਂ ਦੇਸ਼ ਭਰ ਦੀਆਂ ਧਿਰਾਂ ਜਿਹੜਾ ਉਹਨਾਂ ਦਾ ਇੱਕ ਇੱਕ ਨੁਮਾਇੰਦਾ ਜੋ ਸ਼ਾਮਲ ਹੋਊ।
ਉਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ, ਜਿਵੇਂ ਪਿਛਲੀ ਵਾਰੀ ਪਹਿਲਾਂ ਚੱਲਿਆ ਸੀ, ਕਈ ਆ ਕਹਿ ਰਹੇ ਕਿ ਅਸੀਂ ਨਾਲ ਆ, ਕਈ ਕਹਿ ਰਹੇ ਨਹੀਂ ਨਾਲ, ਕੀ ਕਹਿਣਾ ਚਾਹੋਗੇ?
ਦੇਖੋ, ਅੰਦੋਲਨ ਅੱਗੇ ਨੂੰ ਵੱਡਾ ਵਾ, ਤੁਸੀਂ ਦੇਖ ਰਹੇ ਹੋ।
ਅੱਗੇ ਤਿਆਰੀ ਵੀ ਉਹਨਾਂ ਦੀ ਵੱਡੀ ਆ।
ਅੰਦੋਲਨ ਦੀ ਤਿਆਰੀ ਵੱਡੀ ਆ, ਠੀਕ ਆ ਜੀ।
ਨਹੀਂ, ਸਰਕਾਰ ਦੀ ਤਿਆਰੀ ਕਹਿ ਰਹੇ, ਸਰਕਾਰ ਦੀ ਤਿਆਰੀ ਵੱਡੇ ਪੱਧਰ ਤੇ ਆ, ਕੀ ਕੀ ਕਹੋਗੇ?
ਕੋਈ ਰੌਲਾ ਨਹੀਂ। ਦੇਖੋ, ਸਵਾਲ ਤਾਂ ਇੱਕ ਬੰਨੇ ਸਰਕਾਰ ਸਾਡੇ ਨਾਲ ਵਾਰਤਾ ਕਰ ਰਹੀ ਆ ਔਰ ਅਸੀਂ ਦਿਲ ਖੁੱਲੇ ਰੱਖੇ ਵੀ ਤੁਸੀਂ ਗੱਲਬਾਤ ਕਰੋ, ਅਸੀਂ ਨਹੀਂ ਨਾ ਕਰਦੇ ਹੈਗੇ। ਦੇਸ਼ ਦੇ ਲੋਕਾਂ 'ਚ ਮੈਸੇਜ ਨਹੀਂ ਜਾਵੇ ਵੀ ਕਿਸਾਨ ਆਗੂ ਗੱਲ ਨਹੀਂ ਕਰਨਾ ਚਾਹੁੰਦੇ। ਇਹਦਾ ਮਤਲਬ ਅਸੀਂ ਸ਼ਾਂਤਮਈ ਢੰਗ ਨਾਲ ਬਹਿ ਕੇ ਮਸਲੇ ਦਾ ਹੱਲ ਚਾਹੁੰਦੇ ਹਾਂ। ਗੱਲਬਾਤ ਦੇ ਵਿੱਚ ਵੀ ਜੋ ਕੁਝ ਹਰਿਆਣਾ ਦੇ ਸੀਐਮ ਸਾਹਿਬ ਖੱਟੜ ਸਾਹਿਬ ਦਾ ਰਵੱਈਆ ਦੇਖ ਰਹੇ ਸੀ, ਜਿਵੇਂ ਇੰਟਰਨੈਟ ਬੰਦ ਕੀਤਾ, ਔਰ ਤੁਸੀਂ ਬੈਰੀਕੇਟਿੰਗ ਤਾਂ ਚੱਲ ਪੰਜਾਬ ਵਾਲਿਆਂ ਲਈ ਕੀਤੀ, ਗੱਲ ਤਾਂ ਸਮਝ ਆ ਰਹੀ ਆ। ਹਰਿਆਣੇ ਦੇ ਵਿੱਚ ਜਿਹੜਾ ਅਨ ਐਲਾਨੀ ਐਮਰਜੈਂਸੀ ਆ, ਜਿਵੇਂ ਪੂਰੇ ਪੂਰੇ ਹਰਿਆਣੇ ਨੂੰ ਖੁੱਲੀ ਜੇਲ੍ਹ ਵਿੱਚ ਬਦਲਿਆ ਜਾ ਰਿਹਾ, ਮੈਨੂੰ ਲੱਗਦਾ ਗੈਰ ਮਨੁੱਖੀ। ਹਰਿਆਣੇ ਦੇ ਲੋਕਾਂ ਨੇ ਖੱਟੜ ਸਾਹਿਬ ਨੂੰ ਚੁਣਿਆ ਸੀਗਾ ਤੇ ਮੈਨੂੰ ਲੱਗਦਾ ਹਰਿਆਣੇ ਦੇ ਲੋਕਾਂ ਨੂੰ ਧਰਨਾ ਮੁਜ਼ਾਹਰਾ ਕਰਨਾ, ਮੋਰਚੇ ਵਿੱਚ ਜਾਣਾ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ, ਉਹ ਖੋਹਣਾ ਨਹੀਂ ਚਾਹੀਦਾ।
ਹਰਿਆਣਾ ਦੀ ਹਰਿਆਣੇ ਦੇ ਕਿਸਾਨਾਂ ਨਾਲ
ਅੱਜ ਅਰਦਾਸ ਕਰਨ ਆਏ ਜੇ ਦਿੱਲੀ ਕੂਚ ਲਈ?
ਹਾਂ, ਸਾਰੇ ਹਰਿਆਣੇ ਦੇ ਕਿਸਾਨਾਂ ਨਾਲ ਸਾਰਿਆਂ ਨਾਲ ਰਾਬਤਾ ਹੈਗਾ ਜੀ।
ਪੰਧੇਰ ਸਾਹਿਬ ਅੱਜ ਅਰਦਾਸ ਕਰਨ ਆਏ, ਦਿੱਲੀ ਕੂਚ ਦੀ ਅਰਦਾਸ ਕਰਨ ਆਏ ਜੀ?
ਹਾਂ, ਦਿੱਲੀ ਕੂਚ ਤੋਂ ਪਹਿਲੋਂ ਦਿੱਲੀ ਮੋਰਚੇ ਨੂੰ ਸਤਿਗੁਰੂ ਗੁਰੂ ਰਾਮਦਾਸ ਜਿੱਤ ਦੇਵੇ, ਉਹਦੇ ਵਾਸਤੇ ਗੁਰੂ ਘਰ ਨਤਮਸਤਕ, ਜਦੋਂ ਵੀ ਕੋਈ ਕੰਮ ਵੱਡਾ ਕਰੀਦਾ ਤੇ ਗੁਰੂ ਘਰੋਂ ਜਿਹੜਾ ਅਰਦਾਸ ਕਰਕੇ ਸ਼ੁਭ ਗੁਰੂ ਸਾਹਿਬ ਦੇ ਆਸ਼ੀਰਵਾਦ ਲੈ ਕੇ ਤੁਰੀਦਾ, ਉਹਦੇ ਵਾਸਤੇ ਅੱਜ ਆਏ।
ਤੇਰਾਂ ਕੂਚ ਕਿੱਥੋਂ ਕਰਨਾ? ਤੇਰਾਂ ਤਰੀਕ ਸਵੇਰੇ ਕੂਚ ਕੀਤਾ ਜਾਏਗਾ?
ਨਹੀਂ, ਦੇਖੋ, ਅੱਜ ਤਾਂ ਅਸੀਂ ਸਾਰੇ ਇਕੱਠੇ ਹੋ ਰਹੇ ਹੈਗੇ ਆ ਤੇ ਕੱਲ ਬਾਰਾਂ ਨੂੰ ਵੀ ਨੇੜੇ ਇਕੱਠਾ ਹੋਇਆ ਜਾਊਗਾ, ਸ਼ਾਇਦ ਫਤਿਹਗੜ੍ਹ ਸਾਹਿਬ ਅਸੀਂ ਇਕੱਠੇ ਹੋ ਜਾਈਏ। ਕੂਚ ਤੇਰਾਂ ਦਾ ਹੀ ਆ। ਉਹ ਉਹ ਤਾਂ ਜਿਹੜੀ ਬਾਰਾਂ ਦੀ ਮੀਟਿੰਗ ਹੈ ਨਾ, ਉਹਦੀ ਸ਼ਾਮ 'ਚ ਕੀ ਨਿਕਲ ਕੇ ਆਉਂਦਾ, ਕੀ ਹੁੰਦਾ, ਉਹ ਤੋਂ ਬਾਅਦ ਫੈਸਲਾ ਕਰਾਂਗੇ।
ਪੰਧੇਰ ਸਾਹਿਬ ਕਿੱਥੋਂ ਤਿਆਰੀ ਕੀਤੀ ਜਾਣੀ? ਅੰਮ੍ਰਿਤਸਰ ਤੋਂ?
ਦੇਖੋ ਦੇਖੋ ਅੱਜ ਅੱਜ ਦਾਅਵਾ ਕਰਨਾ ਮੀਟਿੰਗ ਤੋਂ ਬਾਅਦ ਵੀ ਮੀਟਿੰਗਾਂ ਮੰਨੀਆਂ ਜਾਣੀਆਂ ਕਿ ਨਹੀਂ ਮੰਨੀਆਂ ਜਾਣੀਆਂ, ਇਹ ਵਾਜਬ ਨਹੀਂ ਹੈਗਾ। ਇਹ ਮੀਟਿੰਗ ਤੋਂ ਬਾਅਦ।
ਪਿਛਲੀ ਵਾਰੀ ਮੋਰਚਾ ਖਤਮ ਕਰਕੇ ਆਏ ਸੀ, ਐਮਐਸਪੀ ਦੀ ਮੰਗ ਅੜੀ ਕਿਤੇ, ਗੱਲ ਕਿੱਥੇ ਅੜੀ ਹੈ ਜੀ?
ਦੇਖੋ, ਦੇਖੋ, ਡਬਲਯੂ ਟੀ ਓ ਨਾਲ ਟਕਰਾਉਂਦੀਆਂ ਮੰਗਾਂ ਨੇ।
ਮੰਗ ਦੱਸੋ।
ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਇਹ ਬਹੁਤ ਸੌਖਾ ਸੁਖਾਲਾ, ਇਹਦੇ ਵਾਸਤੇ ਕਿਸੇ ਕਮੇਟੀ ਦੀ ਲੋੜ ਨਹੀਂ ਹੈਗੀ। ਐਮਐਸਪੀ ਪਹਿਲੋਂ ਤੈਅ ਕਰਦੀ ਹੈ ਸਰਕਾਰ ਤੇਈ ਫਸਲਾਂ ਤੇ ਇੱਕ ਆਧਾਰ ਬਣਾ ਕੇ, ਭਾਵੇਂ ਉਹ ਆਧਾਰ ਸਾਨੂੰ ਪਸੰਦ ਨਹੀਂ, ਉਹਦੇ ਉਹਦਾ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾ ਸਕਦਾ ਵਾ। ਉਦੋਂ ਅੱਗੇ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਇਹਦੋਂ ਅਗਾਂਹ ਹੈਗਾ ਵੀ ਗੰਨਾ, ਗੰਨੇ ਦਾ ਸੀ ਟੂ ਹੰਡਰਡ ਪਰਸੈਂਟ ਜੋੜ ਕੇ ਉਹਦਾ ਭਾਅ ਤੈਅ ਕੀਤਾ ਜਾਵੇ। ਕਿਸਾਨ ਤੇ ਖੇਤ ਮਜ਼ਦੂਰ ਨੂੰ ਕਰਜ਼ ਮੁਕਤ ਕੀਤਾ ਜਾਵੇ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਅਜੇ ਮਿਸ਼ਰਾ ਟੈਣੀ ਜੀ, ਉਹਨਾਂ ਨੂੰ ਮੰਤਰੀ ਮੰਡਲ ਚੋਂ ਕੱਢਿਆ ਜਾਣਾ, ਰਹਿ ਤਾਂ ਮਹੀਨਾ ਗਿਆ। ਜੇ ਕਿਸਾਨਾਂ ਦਾ ਦਿਲ ਠੰਡਾ ਕਰਨਾ, ਉਹਨਾਂ ਨੂੰ ਬਾਹਰ ਕੱਢ ਦਿਓ। ਤੇ ਲਖੀਮਪੁਰ ਖੀਰੀ ਦੇ ਜਿਹੜੇ ਤੇਰਾਂ ਇੰਜਰਡ ਆ, ਉਹਨਾਂ ਦਾ ਮੁਆਵਜ਼ਾ। ਇਹ ਤੋਂ ਅਗਾਂਹ ਜਿਹੜਾ ਸਾਰੇ ਕੇਸ ਪਾਏ ਹੋਏ ਆ ਦਿੱਲੀ ਸਮੇਤ ਜਿੰਨੇ ਕੇਸ ਆ, ਉਹ ਵਾਪਸੀ ਦਾ ਸਵਾਲ ਹੈ। ਬਿਜਲੀ ਸੋਧ ਬਿੱਲ ਜਿਹੜਾ ਨਿੱਜੀਕਰਨ ਦਾ ਹਿੱਸਾ, ਉਹਨੂੰ ਵਾਪਸ ਲਿਆ ਜਾਣਾ, ਜਾਂ ਪੋਲੂਸ਼ਨ ਐਕਟ ਦੇ ਵਿੱਚੋਂ ਜਿਹੜਾ ਵਾ ਖੇਤੀ ਨੂੰ ਬਾਹਰ ਕੱਢਣਾ ਚਾਹੀਦਾ। ਕਿਸਾਨਾਂ ਨੂੰ ਜਿਹੜੀ ਫਸਲੀ ਬੀਮਾ ਯੋਜਨਾ, ਉਹ ਆਪਣੇ ਪੱਧਰ ਤੇ ਸਰਕਾਰ ਜੋੜੇ। ਆਰਕੀ ਮਜ਼ਦੂਰਾਂ ਵਾਸਤੇ ਅਸੀਂ ਨਰੇਗਾ ਦੀ ਵੀ ਗੱਲ ਕੀਤੀ ਆ, ਇਹਨੂੰ ਦੋ ਸੌ ਦਿਨ।
ਐਮਐਸਪੀ ਨੂੰ ਲੈ ਕੇ ਕੁਝ ਜਥੇਬੰਦੀਆਂ ਚੰਡੀਗੜ੍ਹ ਨੂੰ ਕੂਚ ਕਰ ਰਹੀਆਂ ਐਮਐਸਪੀ ਨੂੰ ਲੈ ਕੇ। ਐਮਐਸਪੀ ਜੇ ਚੰਡੀਗੜ੍ਹ ਹੀ ਹੱਲ ਹੋਣਾ ਤਾਂ ਫਿਰ ਦਿੱਲੀ ਜਾਣ ਦੀ ਕੀ ਲੋੜ ਹੈ ਜੀ ਤੁਹਾਨੂੰ ਜੀ?
ਦੇਖੋ, ਵਾਰਤਾ ਕਿਤੇ ਵੀ ਹੋ ਸਕਦੀ ਹੈ। ਦਿੱਲੀ ਦਾ ਅੰਦੋਲਨ ਆ, ਉਹ ਦਿੱਲੀ ਚੱਲੂਗਾ। ਸਾਡੀ ਮੰਗ ਮੁਤਾਬਕ ਹੀ ਉਹ ਚੰਡੀਗੜ੍ਹ ਆਏ ਨੇ। ਪਹਿਲੇ ਕਦੀ ਵਿੱਚ ਇਤਿਹਾਸ 'ਚ ਨਹੀਂ ਹੋਇਆ ਵੀ ਦਿੱਲੀ ਚੱਲ ਕੇ ਚੰਡੀਗੜ੍ਹ ਜਾਂ ਪੰਜਾਬ ਆਈ ਹੋਵੇ, ਇਤਿਹਾਸਕ ਮੌਕਾ ਵਾ।
ਹਿਸਾਬ ਦੀਆਂ ਤਿਆਰੀਆਂ, ਜੇ ਕੋਈ ਟਕਰਾਅ ਹੋਇਆ ਕੌਣ ਜ਼ਿੰਮੇਵਾਰ ਹੈ?
ਸਰਕਾਰ। ਸਰਕਾਰ। ਅਸੀਂ ਇੱਕ ਮਹੀਨਾ ਪਹਿਲੋਂ ਦੇਖੋ, ਅਲਟੀਮੇਟਮ ਦਿੱਤਾ। ਨੌਂ ਦਸੰਬਰ ਦੋ ਹਜ਼ਾਰ ਇੱਕੀ ਦੀ ਚਿੱਠੀ ਆਈ ਹੋਈ ਆ ਮੋਦੀ ਸਾਹਿਬ ਦੀ, ਦੋ ਸਾਲ ਹੋ ਗਿਆ ਮਸਲੇ ਦਾ ਹੱਲ ਨਹੀਂ ਕੀਤਾ। ਇੱਕ ਹੁੰਦਾ ਮੰਗਾਂ, ਮੰਗਾਂ ਨਹੀਂ ਕਮਿਟਮੈਂਟਸ ਜਿਹਨੂੰ ਕਹਿੰਦੇ ਆ, ਜਿਹੜੇ ਉਹਨਾਂ ਨੇ ਭਰੋਸੇ ਦਿੱਤੇ ਆ, ਉਹ ਜ਼ਿੰਮੇਵਾਰ ਨੇ ਵੀ ਸਾਨੂੰ ਮਜਬੂਰ ਹੋ ਕੇ ਦਿੱਲੀ ਜਾਣਾ ਪੈ ਰਿਹਾ। ਦੋਵਾਂ ਸਾਲਾਂ 'ਚ ਸਾਡੇ ਮਸਲੇ ਹੱਲ ਕਰ ਦਿੰਦੇ ਤਾਂ ਅਸੀਂ ਕਹਿੰਦੇ ਮੋਦੀ ਸਾਹਿਬ ਠੀਕ ਨੇ।
ਪੰਧੇਰ ਜੀ, ਅੱਜ ਕੂਚ ਦੀ ਤਿਆਰੀ ਅੰਮ੍ਰਿਤਸਰ ਤੋਂ ਕੀਤੀ ਜਾਏਗੀ ਫਤਿਹਗੜ੍ਹ ਤੋਂ?
ਦੇਖੋ, ਆਪਾਂ ਇੱਥੋਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਇਕੱਠੇ ਹੋਣਾ, ਗਾਹਾਂ ਜਾ ਕੇ ਫਤਿਹਗੜ੍ਹ ਸਾਹਿਬ ਇਕੱਠੇ ਹੋਵਾਂਗੇ। ਜਿਹੜਾ ਤੇਰਾਂ ਨੂੰ ਬਾਰਾਂ ਵਾਲੀ ਮੀਟਿੰਗ ਆ, ਉਹਦੀ ਸ਼ਾਮ ਤੋਂ ਬਾਅਦ ਸਾਰੀ ਪਿਕਚਰ ਤੁਹਾਡੇ ਸਾਹਮਣੇ ਜੋ ਕੁਝ ਵੀ ਹੋਊਗਾ। ਜੇ ਸਰਕਾਰ ਕੋ ਐਮਐਸਪੀ ਖਰੀਦ ਦੀ ਗਰੰਟੀ ਤੇ ਨੋਟੀਫਿਕੇਸ਼ਨ ਕਰਦੀ ਆ, ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਮੰਗ ਤੇ ਨੋਟੀਫਿਕੇਸ਼ਨ ਕਰਦੀ ਆ, ਕੋ ਕਰਜ਼ੇ ਤੇ ਨੋਟੀਫਾਈ ਕਰਦੀ ਆ, ਫਿਰ ਜਿਹੜੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਮਿਲ ਕੇ ਵਿਚਾਰਾਂਗੇ।
ਪ੍ਰਧਾਨ ਜੀ, ਜੋ ਪ੍ਰਧਾਨ ਸਾਹਿਬ, ਜੋ ਉੱਥੇ ਹਾਲਾਤ ਬਣੇ ਨੇ ਇਸ ਵੇਲੇ, ਇੱਕ ਤਰ੍ਹਾਂ ਦੇ ਜੰਗੀ ਪੱਧਰ ਦੇ ਉਹਨਾਂ ਨੇ ਹਾਲਾਤ ਬਣਾਏ ਆ, ਉਹਦੇ ਵਿੱਚ ਅਗਰ ਕੋਈ ਨੌਜਵਾਨ ਦਾ ਜਾਂ ਕੁਝ ਵੀ ਨੁਕਸਾਨ ਹੁੰਦਾ, ਕਿਉਂਕਿ ਲੜਨ ਤੁਸੀਂ ਜਾ ਰਹੇ ਜੇ।
ਤਿਆਰੀ ਪੂਰੀ ਆ?
ਦੇਖੋ, ਅਸੀਂ ਲੜਨ ਨਹੀਂ ਜਾ ਰਹੇ। ਇਸ ਦੇਸ਼ ਵਿੱਚ ਜਮਹੂਰੀਅਤ ਆ। ਕਿਸਾਨ ਨੂੰ, ਖੇਤ ਮਜ਼ਦੂਰ ਨੂੰ, ਜਿਹੜਾ ਦੇਸ਼ ਦਾ ਸੱਠ ਪਰਸੈਂਟ ਹਿੱਸਾ, ਇਹ ਦੇਸ਼ ਕਿਸਾਨਾਂ ਮਜ਼ਦੂਰਾਂ ਨਾਲ ਚੱਲਦਾ, ਉਹਨਾਂ ਨੂੰ ਆਪਣਾ ਧਰਨਾ ਮੁਜ਼ਾਹਰਾ ਕਰਨ ਦਾ ਹੱਕ ਹੈਗਾ।
ਨਹੀਂ, ਪਰ ਤੁਸੀਂ ਲੈ ਕੇ ਜਦੋਂ
ਹਾਂ, ਕੋਈ ਟਰੈਕਟਰ ਕਿਸੇ ਦੀ ਜਾਨ ਨਹੀਂ ਲੈਂਦਾ, ਜਾਨ ਤਾਂ ਸਰਕਾਰ ਦੇ ਬੈਰੀਕੇਡ ਲੈਣਗੇ ਸਰਕਾਰ ਦੇ। ਅਸੀਂ ਅਸੀਂ ਅਥਰੂ ਗੈਸ ਅਸੀਂ ਨਹੀਂ, ਅਸੀਂ ਤਾਂ ਪੀਸਫੁਲੀ ਪਿਛਲੀ ਵਾਰੀ ਪੀਸਫੁਲੀ ਗਏ, ਹੁਣ ਵੀ ਟਰੈਕਟਰ ਤਾਂ ਅਸੀਂ ਡੀਸੀ ਦਫ਼ਤਰਾਂ ਗਾੜੀ ਲਿਆਉਂਦੇ ਆ, ਹਰ ਥਾਂ ਟਰੈਕਟਰ ਖੜਦੇ ਆ ਆਪਦੇ।
ਉੱਥੇ ਵੀ ਟਰੈਕਟਰ ਲੈ ਕੇ ਜਾਓਗੇ ਨਾ?
ਦੇਖੋ, ਜਾਇਆ ਜਾਇਆ ਹੀ ਟਰੈਕਟਰ ਟਰਾਲੀਆਂ ਤੇ ਜਾਣਾ ਵਾ, ਉਦਾਂ ਤੇ ਜਾਇਆ ਨਹੀਂ ਜਾਣਾ।
ਟਕਰਾਣਗੇ ਤੇ ਮੁਸ਼ਕਲ ਹੋਏਗੀ।
ਦੇਖੋ, ਟਰੈਕਟਰ ਕਿਉਂ ਟਕਰਾਣਗੇ ਜੇ ਸਰਕਾਰ ਨਾਲ ਟਕਰਾਊਗੀ ਤੇ ਕਿਉਂ ਟਕਰਾਣਗੇ? ਅਸੀਂ ਤਾਂ ਆਪਣੇ ਵੱਲੋਂ ਪੀਸਫੁਲੀ ਪੁਰਅਮਨ ਤਰੀਕੇ ਨਾਲ ਆਪ ਦਾ
ਸਾਹਿਬ, ਜਿਹੜੀ ਜਗ੍ਹਾ ਵਾ ਉਹ ਇੱਕ ਪੁਲ ਹੈ, ਇਹ ਕੋਈ ਖਾਲੀ ਜਗ੍ਹਾ ਨਹੀਂ ਹੈ। ਅਗਰ ਪੁਲ ਤੋਂ ਵੀ ਕੋਈ ਥੱਲੇ ਡਿੱਗਦਾ ਤਾਂ ਉਹ ਵੀ ਨੁਕਸਾਨਦੇਹ ਹੈ।
ਠੀਕ ਹੈ, ਇਹ ਤਾਂ ਇਹ ਤਾਂ ਦੇਖੋ ਸਰਕਾਰ ਕਰਨੀ ਨਾ ਦੇਵੇ ਅੰਦੋਲਨ, ਸਰਕਾਰ ਮੰਗਾਂ ਮੰਨ ਲਵੇ, ਕੰਮ ਨਿਬੜ ਜਾਵੇ ਜੀ।
ਜੇ ਨਹੀਂ ਮੰਨਦੀ ਤਾਂ ਫਿਰ ਉਹਦੇ ਇੱਥੇ
ਦੇਖੋ, ਇਹ ਇਹ ਅੱਜ ਨਹੀਂ ਨਾ ਕਹਿ ਸਕਦੇ, ਅੱਜ ਨਹੀਂ ਨਾ ਕਹਿ ਸਕਦੇ ਕੋਈ ਜ਼ਬਰਦਸਤੀ ਆਪਣੀਆਂ ਗੱਲਾਂ ਸਾਡੇ ਮੂੰਹ 'ਚ, ਇਹ ਤਾਂ ਬਾਰਾਂ ਦੀ ਮੀਟਿੰਗ ਤੋਂ ਬਾਅਦ ਪਤਾ ਲੱਗੂ।
ਕੀ ਲੱਗਦਾ ਤੁਹਾਨੂੰ, ਕੱਲ ਦਾ ਇੱਕ ਮੀਟਿੰਗ ਰਹਿ ਗਈ ਹੈ, ਕੀ ਰਵੱਈਆ ਕੀ ਲੱਗਦਾ?
ਦੇਖੋ, ਸਰਕਾਰ ਅਸੀਂ ਆਪਣੇ ਵੱਲੋਂ ਪੋਜ਼ਿਟਿਵ ਹੈ। ਸਾਡਾ ਕੰਮ ਹੈ ਜਦੋਂ ਸਰਕਾਰ ਗੱਲਬਾਤ ਲਈ ਸੱਜੂ ਸੱਦੂਗੀ, ਅਸੀਂ ਉਹਨਾਂ ਨੂੰ ਇੱਕ ਇੱਕ ਗੱਲ ਬੜੇ ਪਿਆਰ ਨਾਲ, ਅਮ ਪੁਰਅਮਨ ਢੰਗ ਨਾਲ, ਚੰਗੇ ਮਾਹੌਲ ਦੇ ਵਿੱਚ ਦੱਸਾਂਗੇ ਵੀ ਸਾਡੀਆਂ ਆਹ ਦੇਸ਼ ਦੇ ਕਿਸਾਨ ਮਜ਼ਦੂਰ ਦੀਆਂ ਸਮੱਸਿਆ, ਮੰਨਣਾ ਨਹੀਂ ਮੰਨਣਾ ਉਹਨਾਂ ਦੀ ਮਰਜ਼ੀ ਹੈ। ਹੁਣ ਉਹ ਦੇਖਣ ਉਹ ਕਿਹੜੇ ਮੂਡ 'ਚ।
ਪਰ ਬਾਕੀ ਜਥੇਬੰਦੀਆਂ ਤੁਹਾਡੇ ਨਾਲ ਕਿਉਂ ਨਹੀਂ ਆ ਰਹੀਆਂ?
ਸਾਰੀਆਂ ਹੀ ਜਥੇਬੰਦੀ, ਤੁਸੀਂ ਦੱਸੋ ਤੁਹਾਨੂੰ ਕਿਹੜੀਆਂ ਦਾ ਪਤਾ ਵੀ ਕਿਹੜੀਆਂ ਨਹੀਂ ਆ ਰਹੀਆਂ?
ਜਿਹੜੀ ਚੌਂਤੀ ਜਥੇਬੰਦੀਆਂ ਸੀ ਉਹ ਸਾਰੀਆਂ ਕਿਉਂ
ਨਹੀਂ? ਤੁਸੀਂ ਕਿਸੇ ਦਾ ਨਾਲ ਤੁਸੀਂ ਕਿੱਦਾਂ ਦਾਅਵਾ ਕਰ ਸਕਦੇ ਵੀ ਨਹੀਂ ਆ ਰਹੀਆਂ? ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਦਿੱਲੀ ਨਾਲ ਲੈ ਕੇ ਜਾਵਾਂਗੇ।
ਉਗਰਾਹਾਂ ਸਾਹਿਬ ਜਾਣਗੇ? ਉਗਰਾਹਾਂ ਸਾਹਿਬ ਜਾਣਗੇ?
ਹਾਂ, ਉਗਰਾਹਾਂ ਸਾਹਿਬ ਵੀ ਜਾਣਗੇ। ਦੇਖੋ, ਸਾਰਿਆਂ ਨਾਲ ਸਾਡੀ ਗੱਲ ਹੋਈ ਆ, ਕਿਸੇ ਨੇ ਜਾਣਾ ਨਹੀਂ ਜਾਣਾ ਉਹਦੀ ਮਰਜ਼ੀ ਆ, ਗੱਲਬਾਤ ਸਾਡੀ ਸਾਰਿਆਂ ਨਾਲ। ਮੈਂ ਤੁਹਾਨੂੰ ਦਾਅਵਾ ਕਰਦਾ, ਤੁਸੀਂ ਇਹ ਸਵਾਲ ਪੰਦਰਾਂ ਨੂੰ ਕਰਿਓ, ਕੋਈ ਵੀ ਪੰਜਾਬ 'ਚ ਨਹੀਂ ਰਹੂਗਾ।
Thank you.
ਤਾਂ ਉੱਥੇ ਦੱਸ ਦਈਏ ਕਿ ਤਮਾਮ ਕਿਸਾਨ ਆਗੂ ਅੱਜ ਜਿਹੜੇ ਮੀਟਿੰਗ ਕਰਨਗੇ ਸ਼ਾਮ ਨੂੰ ਪੰਜ ਵਜੇ ਦੇ ਕਰੀਬ ਪੰਜਾਬ ਭਵਨ ਵਿੱਚ, ਜਿੱਥੇ ਕੇਂਦਰੀ ਮੰਤਰੀ ਮੌਜੂਦ ਰਹਿਣਗੇ। ਪਰ ਦੂਜੇ ਪਾਸੇ ਕਿਸਾਨਾਂ ਵੱਲੋਂ ਤਿਆਰੀਆਂ ਮੁਕੰਮਲ ਕਰ ਲਈਆਂ ਨੇ, ਪਰ ਹਰਿਆਣੇ ਦੀ ਸਰਕਾਰ ਟਿੱਕਰੀ ਬਾਰਡਰ, ਅੰਬਾਲਾ, ਸੰਭੂ ਤੇ ਖਨੌਰੀ ਬਾਰਡਰ ਸਾਰਿਆਂ ਨੂੰ ਸੀਲ ਕਰ ਰਹੀ ਹੈ ਕਿ ਕਿਸਾਨ ਦਿੱਲੀ ਵੱਲ ਕੂਚ ਨਾ ਕਰਨ। ਇੱਕ ਪਾਸੇ ਤਾਂ ਕੇਂਦਰ ਦੀ ਸਰਕਾਰ ਮੀਟਿੰਗਾਂ ਕਰ ਰਹੀ ਹੈ, ਪਰ ਦੂਜੇ ਪਾਸੇ ਭਾਜਪਾ ਦੀ ਸਰਕਾਰ ਆ ਜਿਹੜੀ ਹਰਿਆਣੇ ਵਿੱਚ, ਉਹ ਸਰਕਾਰ ਮਨੋਹਰ ਲਾਲ ਖੱਟਰ ਦੀ, ਉਹ ਬੈਰੀਕੇਡ ਲਗਾ ਰਹੀ ਹੈ। ਔਰ ਸਵੇਰੇ ਵੀ ਤਸਵੀਰਾਂ ਆਈਆਂ ਕਿ ਕਈਆਂ ਨੂੰ ਉਧਰੋਂ ਇੱਧਰ ਆਉਣ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਕਿਸਾਨਾਂ ਦੇ ਵੱਲੋਂ ਕਾਫੀ ਇਸ ਦਾ ਵਿਰੋਧ ਵੀ ਕੀਤਾ ਗਿਆ। ਪਰ ਉੱਥੇ ਹੀ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਾਵਾਂਗੇ ਹੀ ਜਾਵਾਂਗੇ, ਤੇ ਉੱਥੇ ਹੀ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਅਸੀਂ ਤਮਾਮ ਆਪਣੀਆਂ ਮੰਗਾਂ ਇਸ ਵਾਰ ਮਨਾ ਕੇ ਮੁੜਾਂਗੇ ਹੀ ਮੁੜਾਂਗੇ।